ਹਵਾ ਨਹੀਂ ਆਣੀ ਚਾਹੀਦੀ।
ਬਸ ਇਹੀ
ਬਾਕੀ
ਕੰਮ।
हाँ, ओहो सभी ठीक है, आके को आके चल रहा खड़ी हो।
Wait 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 wait.
अच्छा अच्छा अच्छा।
ਕੱਟ ਮਾਰ।
ले गया कर कोई बंदे ने। हाँ।
ਹੋਟਲ ਵੀ ਆਪ ਹੀ ਨਾ।
पहले नो इधर बिल्कुल ले जाओ के फिर पीछे खींच लियो। एकदम। भागसू भगवान शिव का अत्यंत प्राचीन मंदिर, जिसकी कहानी प्राचीन ग्रंथों में इस प्रकार की है। द्वापर युग के मध्य में दैत्यों के राजा भागसू की राजधानी अजमेर। वो तो पहले मंदिर का पूरा का बूट खोल के ना भैया।
ਨਹੀਂ, ਉਹ ਪਾਣੀ ਸਾਫ਼ ਫੇਰ ਕਰਦੀ ਹੈ।
मंदिर के
ਵੈਸੇ ਤਾਂ ਸਹੀ ਆ।
ਜੇਕਰ ਗੱਲ ਕਰੀਏ ਤਾਂ ਘੁੰਮਣ ਨੂੰ ਬਹੁਤ ਜਗ੍ਹਾ ਹੈਗੀਆਂ ਤੇ ਭਕਸ਼ੂ ਨਾਗ ਮੰਦਿਰ ਬਹੁਤ ਹੀ ਜ਼ਿਆਦਾ ਯਾਤਰੀ ਆਉਂਦੇ ਨੇ, ਇੱਥੇ ਆ ਕੇ ਦਰਸ਼ਨ ਕਰਦੇ ਨੇ ਭੋਲੇਨਾਥ ਨੇ ਦੇ। ਤੇ ਕਮਲ ਨਾਰੀਆ ਜੀ ਜਿਹੜੇ ਕਿ ਸਿੰਗਰ ਨੇ, ਇੱਥੇ ਦੇ ਰਹਿਣ ਵਾਲੇ ਨੇ, ਉਹਨਾਂ ਨਾਲ ਗੱਲ ਕਰਾਂਗੇ ਕੀ ਇਸ ਮੰਦਿਰ ਦਾ ਇਤਿਹਾਸ ਹੈਗਾ ਵਾ ਤੇ ਕੀ ਕਹਿਣਾ ਚਾਹੁੰਦੇ ਨੇ।
ਨਮਸਕਾਰ ਜੀ, ਆ ਮੈਂ ਸਥਾਨੀ ਲੋਕ ਗਾਇਕ ਕਮਲ ਨਹਿਰੀਆ। ਤੇ ਇਹ ਜਿਹੜਾ ਮੰਦਿਰ ਹੈਗਾ ਆਪਣਾ ਬਹੁਤ ਪੁਰਾਣਾ ਹੈਗਾ, ਇਹ ਮਤਲਬ ਅਠਾਰਾਂ ਸੌ ਈਸਵੀ ਦਾ ਇੱਥੇ ਬਣਿਆ। ਇਹ ਭੋਲੇਨਾਥ ਦੀ ਕਿਰਪਾ ਇੱਥੇ ਬਹੁਤ ਹੈ ਜੀ। ਸਾਰਿਆਂ ਨੂੰ, ਜਿੰਨੇ ਵੀ ਇੱਥੇ ਲੋਕੀ ਆਉਂਦੇ, ਸਾਰੇ ਆਪਣੀ ਕਿਰਪਾ ਬਣਾਏ ਰੱਖਦੇ ਨੇ। ਤੇ ਇਸ ਮੰਦਿਰ ਦੀ ਹਿਸਟਰੀ ਇੱਦਾਂ ਹੈ ਕਿ ਇਹ ਦੁਆਪਰ ਯੁੱਗ 'ਚ ਰਾਜਸਥਾਨ ਦਾ ਰਾਜਾ ਭਾਗਸੂ ਦੇ ਰਾਜ 'ਚ ਅਕਾਲ ਪੈ ਗਿਆ। ਉਹਦੀ ਜਨਤਾ ਜਿਹੜੀ ਹੈ ਉਹ ਪਾਣੀ ਦੇ ਨਾਲ ਬੇਹਾਲ ਹੋ ਗਈ। ਤੇ ਉਦੋਂ ਪਾਣੀ ਦੇ ਨਾਲ ਬੇਹਾਲ ਹੋਣ ਦੇ ਬਾਵਜੂਦ ਰਾਜਾ ਥੋੜ੍ਹਾ ਪਰੇਸ਼ਾਨ ਹੋ ਗਿਆ ਤੇ ਉਹਨੇ ਸੋਚਿਆ, ਯਾਰ, ਆਪਣੀ ਜਨਤਾ ਨੂੰ ਕਿਸ ਤਰ੍ਹਾਂ ਮੈਂ ਖੁਸ਼ ਰੱਖ ਸਕਦਾ। ਖੁਸ਼ ਰੱਖਣ ਦੇ ਲਈ ਉਹਨੇ ਸੋਚਿਆ, ਬਹੁਤ ਚਿੰਤਿਤ ਥਾ ਤੇ ਉਹਨੇ ਰੁਖ ਕੀਤਾ ਧੌਲਾਧਾਰ ਲਈ। ਤੇ ਧੌਲਾਧਾਰ ਉੱਤੇ ਸਾਡੇ ਭੋਲੇਨਾਥ ਦਾ ਡਲ ਝੀਲ, ਜਿੱਥੇ ਕਿ ਨਾਗ ਦੇਵਤਾ ਦਾ ਵਾਸ ਹੈ, ਉੱਥੇ ਜਾ ਕੇ ਉਹਨਾਂ ਨੇ ਚੌਵੀ ਹਜ਼ਾਰ ਫੀਟ ਦੇ ਉੱਤੇ ਉਹਨਾਂ ਨੇ ਪਹੁੰਚ ਕੇ ਤੇ ਉੱਧਰੋਂ ਉਹਨਾਂ ਦਾ ਭੋਲੇਨਾਥ ਦਾ ਪਾਣੀ ਚੁਰਾ ਕੇ ਇੱਕ ਗੜਵੀ 'ਚ ਭਰ ਕੇ ਤੇ ਲੈ ਕੇ ਆਏ। ਉਸ ਤੋਂ ਬਾਅਦ ਉਹਨਾਂ ਨੇ ਭਾਗਸੂ ਜਿਹੜੀ ਜਗ੍ਹਾ ਹੈ, ਉੱਥੇ ਉਹਨਾਂ ਨੇ ਭਾਗਸੂ ਨਾਗ ਜਿੱਥੇ ਹੁਣ ਇਹਦਾ ਨਾਂ ਪਿਆ ਹੈ, ਉੱਥੇ ਆ ਕੇ ਉਹਨਾਂ ਨੇ ਵਿਸ਼ਰਾਮ ਕੀਤਾ। ਜਿੱਦਾਂ ਰਾ- ਆਪਣਾ ਨਾਗ ਦੇਵਤਾ ਆਪਣੀ ਨਿੰਦਰ ਤੋਂ ਜਾਗਦਾ ਹੈ ਤੇ ਉਹਨੇ ਆਪਣੇ ਡਲ ਨੂੰ ਦੇਖੇ, ਉਹ ਬਿਲਕੁਲ ਪਰੇਸ਼ਾਨ ਹੋ ਜਾਂਦਾ ਕਿ ਮੇਰੇ ਨਾਲ ਡਲ ਦਾ ਪਾਣੀ ਕੌਣ ਲੈ ਕੇ ਗਿਆ। ਤੇ ਜਿੱਦਾਂ ਹੀ ਉਹਨਾਂ ਨੇ ਆਪਣੀ ਦਿਵਿਆ ਸ਼ਕਤੀ ਨਾਲ ਦੇਖਿਆ ਕਿ ਜੀ ਇਹ ਤਾਂ ਪਾਣੀ ਕੋਈ ਚੁਰਾ ਕੇ ਲੈ ਗਿਆ, ਤੇ ਜਿਸ ਉਹਦਾ ਪਿੱਛਾ ਕਰਦੇ ਕਰਦੇ ਨਾਗ ਦੇਵਤਾ ਪਹੁੰਚ ਗਏ ਜੀ ਭਾਗਸੂ ਨਾਗ। ਤੇ ਉੱਥੇ ਭਾਗਸੂ ਨਾਗ ਜਦ ਉਹਨਾਂ ਨੇ ਦੇਖਿਆ ਕਿ ਭਾਈ ਮੇਰੇ ਨਾਗ ਦਾ ਡਲ ਦਾ ਪਾਣੀ ਉਹਨਾਂ ਨੇ ਆਪਣੀ ਗੜਵੀ ਵਿੱਚ ਭਰ ਕੇ ਤੇ ਚੋਰੀ ਕਰਕੇ ਲੈ ਜਾ ਰਿਹਾ ਸੀ ਰਾਜਸਥਾਨ ਅਜਮੇਰ। ਫਿਰ ਰਾਜਾ ਤੇ ਨਾਗ ਅ, ਨਾਗ ਦੇ ਵਿੱਚ ਯੁੱਧ ਹੋਇਆ। ਯੁੱਧ 'ਚ ਨਾਗ ਦੇਵਤਾ ਦੀ ਵਿਜੇ ਹੋਈ ਤੇ ਵਿਜੇ ਹੋਣ ਤੋਂ ਬਾਅਦ ਫਿਰ ਜਿਹੜਾ ਅ, ਭਾਗਸੂ ਰਾਖਸ਼ ਥਾ, ਉਹਨੇ ਰਾ- ਅ, ਨਾਗ ਰਾਜੇ ਤੋਂ ਮਾਫੀ ਮੰਗੀ ਕਿ ਮੈਨੂੰ ਮਾਫ ਕਰ ਦੇ, ਮੈਂ ਹੀ ਤੁਹਾਡੇ ਜਿਹੜੀ ਝੀਲ ਦਾ ਪਾਣੀ ਚੁਰਾ ਕੇ ਲੈ ਜਾ ਰਿਹਾ ਥਾ ਆਪਣੇ ਰਾਜਸਥਾਨ ਅਜਮੇਰ ਨੂੰ, ਕਿਉਂਕਿ ਮੇਰੀ ਪ੍ਰਜਾ ਬਹੁਤ ਬੇਹਾਲ ਹੈ ਤੇ ਭੁੱਖੀ ਪਿਆਸੀ, ਅਕਾਲ ਸੌਰੀ ਅਕਾਲ ਪੈ ਗਿਆ। ਤੇ ਭਾਗਸੂ ਨਾ- ਭਾਗਸੂ ਨੂੰ ਰਾਜ ਅ, ਰਾ- ਭਾਗਸੂ ਰਾਜੇ ਨੂੰ ਨਾਗ ਦੇਵਤਾ ਨੇ ਖਸ਼ਮਾ ਕਰਤਾ ਤੇ ਉਹਨੇ ਕਿਹਾ, ਇਹ ਜਿਹੜੀ ਜਗ੍ਹਾ ਹੈ, ਹੁਣ ਇਹ ਤੇਰਾ ਥਾਨ ਬਣ ਗਿਆ। ਥਾਨ ਮਤਲਬ ਜਗ੍ਹਾ ਇਹ ਤੇਰੀ ਹੋ ਗਈ ਤੇ ਪਹਿਲੇ ਤੇਰਾ ਨਾਂ ਆਏਗਾ, ਉਸ ਤੋਂ ਬਾਅਦ ਮੇਰਾ ਨਾਂ ਆਏਗਾ ਤੇ ਫਿਰ ਤੇਰੀ ਇੱਥੇ ਜੈ ਜੈਕਾਰ ਹੋਏਗੀ। ਉਸੀ ਦੌਰਾਨ ਇਸ ਜਗ੍ਹਾ ਦਾ ਨਾਂ ਭਾਗਸੂ ਨਾਗ ਪਿਆ ਤੇ ਇਹ ਵਰਲਡ ਪ੍ਰਸਿੱਧ ਜਗ੍ਹਾ ਬਣ ਗਈ ਹੈ। ਇੱਥੇ ਭੋਲੇਨਾਥ ਦਾ ਮੰਦਿਰ ਹੈ ਪ੍ਰਾਚੀਨ, ਕਾਫੀ ਲੋਕ ਦੂਰੋਂ ਦੂਰੋਂ ਤੋਂ ਆਉਂਦੇ ਨੇ, ਦਰਸ਼ਨ ਕਰਦੇ ਨੇ ਤੇ ਆਪਣੀ ਮੁਰਾ- ਮਤਲਬ ਮਨੋਕਾਮਨਾ ਪੂਰੀ ਕਰਦੇ ਨੇ ਤੇ ਭੋਲੇਨਾਥ ਉਹਦੀ ਮਨੋਕਾਮਨਾ ਪੂਰੀ ਕਰਦੇ। ਨਾਗ ਦੇਵਤਾ ਦੀ ਪੂਰੀ ਛੱਤਰ ਛਾਂ ਉੱਤੇ ਬਣੀ ਹੋਈ ਹੈ ਤੇ ਸਾਰਾ ਜਿਹੜਾ ਇੱਥੇ ਦਾ ਜਿੰਨੀ ਵੀ ਸਾਡੀ ਅ, ਜਨਤਾ ਹੈ, ਉਹ ਬਹੁਤ ਇਸ ਚੀਜ਼ ਨੂੰ ਮੰਨਦੀ ਹੈ ਕਿ ਨਾਗ ਦੇਵਤਾ ਦੀ ਬੜੀ ਕਿਰਪਾ ਹੈ, ਭੋਲੇਨਾਥ ਦੀ ਸਾਡੇ ਉੱਤੇ ਕਿਰਪਾ ਹਮੇਸ਼ਾ ਬਣੀ ਰਹਿੰਦੀ ਹੈ। ਧੰਨਵਾਦ। ਜੈ ਹਿੰਦ, ਜੈ ਭਾਗਸੂ ਨਾਗ, ਜੈ ਭਾਰਤ।
ਜਿਹੜੇ ਲੋਕ ਇੱਥੇ ਆਉਂਦੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਜੀ, ਅਸੀਂ ਜਿਹੜਾ ਸਾਡਾ ਭਾਗਸੂ ਨਾਗ ਦੇਵਤਾ ਹੈ, ਇਹ ਸਾਰੇ ਦੀ ਮਨੋਕਾਮਨਾ ਪੂਰਨ ਕਰਦਾ ਹੈ ਤੇ ਇੱਥੇ ਤੁਸੀਂ ਆਓ ਤੇ ਆਪਣੇ ਆਪਣੇ ਆਪਣੀ ਜਿੰਨੀ ਵੀ ਤੁਹਾਡੀ ਮਨ ਦੀ ਮੁਰਾਦ ਹੈ, ਉਹਨ ਆਪਣੀ ਮੰਗੋ ਤੇ ਉਹ ਭਗਵਾਨ ਜ਼ਰੂਰ ਤੁਹਾਡੀ ਮਨੋਂ ਦੀ ਮਨੋਕਾਮਨਾ ਪੂਰਨ ਕਰਨਗੇ। ਤੇ ਬਸ ਜੀ, ਭੋਲੇਨਾਥ ਦਾ ਗੁਣਗਾਨ ਕਰ ਗੁਣਗਾਨ ਕਰੋ ਤੇ ਬਸ ਇਹੀ ਕਹਿਣਾ ਚਾਹੁੰਦਾ ਮੈਂ।
ਇਹ ਸਨ ਕਮਲ ਨਾਰੀਆ ਜੀ, ਜਿਨ੍ਹਾਂ ਨੇ ਇਸ ਮੰਦਿਰ ਦਾ ਇਤਿਹਾਸ ਦੱਸਿਆ, ਕਿਉਂਕਿ ਕੁਝ ਲੋਕ ਜਿਹੜੇ ਨੇ ਪੰਜਾਬ ਦੇ ਵਿੱਚ ਵਸਦੇ ਨੇ ਜਾਂ ਆਸੇ-ਪਾਸੇ ਵਜ- ਵਸਦੇ ਨੇ, ਉਹ ਇੱਥੇ ਜ਼ਰੂਰ ਆਉਂਦੇ ਨੇ, ਪਰ ਉਹਨਾਂ ਨੂੰ ਇਸ ਮੰਦਿਰ ਦਾ ਇਤਿਹਾਸ ਨਹੀਂ ਪਤਾ ਹੋਵੇਗਾ। ਉਹਨਾਂ ਵਾਸਤੇ ਅੱਜ ਅਸੀਂ ਜਿਹੜਾ ਹੈਗਾ ਕਮਲ ਨਾਰੀਆ ਜੀ ਨਾਲ ਇਸੇ ਕਰਕੇ ਸਪੈਸ਼ਲ ਤੌਰ ਤੇ ਗੱਲਬਾਤ ਕੀਤੀ ਹੈ। ਕੈਮਰਾ ਪਰਸਨ ਨਾਲ ਪੁਨੀਤ ਅਰੋੜਾ, ਭਕਸ਼ੂ ਨਾਗ।